ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਗੁਰਸ਼ੇਰ ਤੋਂ ਵਲੌਗ ਸਟਾਰਟ ਹੋ ਰਿਹਾ ਹੈ। ਆ ਦੇਖੋ ਪੁੱਤ, ਗੁਰਸ਼ੇਰ ਖੇਲਦਾ ਸੀ, ਹੁਣ ਇਹਨੂੰ ਨੀਂਦ ਆ ਰਹੀ। ਗੁਰਸ਼ੇਰ, ਕੀ ਕਰਦੇ ਹੋ ਪੁੱਤ? ਹੁਣ ਇਹ ਪ੍ਰੋਪਰ ਰੋੜਨ ਲੱਗ ਗਿਆ ਜੀ। ਲਓ ਜੀ ਸੋਹਣੀਏ, ਉੱਠ ਗਈਆਂ, ਸ਼ੋਈਆਂ ਕਰਕੇ ਉੱਠ ਗਈਆਂ ਮੇਰੀਆਂ ਚਿੜੀਆਂ। ਹਾਂਜੀ ਪੁੱਤ, ਅੱਜ ਗਾਮੀਆਂ ਵਾਲੀਆਂ ਸੀ, ਸੋਹਣੇ ਪੁੱਤ ਸੈਂਡੋਆਂ ਪਾ ਕੇ ਸੁੱਤੇ ਸੀ। ਕੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਰਿਓ ਪੁੱਤ। ਬਾਏ ਗੁਰਸ਼ੇਰ, ਕਿੱਥੇ ਜਾਂਦੇ ਹੋ ਗੁਰਸ਼ੇਰ? ਬਾਏ ਗੁਰਸ਼ੇਰ। ਝਾਕਦਾ ਵੀ ਨਹੀਂ, ਹੁਣ ਆਪਣੇ ਫਰੈਂਡਸ ਨਾਲ ਬਾਹਰ ਚੱਲਿਆ ਖੇਡਣ। ਆਹਾ, ਗੱਡੀ ਚੱਲਦੀ ਆ। ਬਾਏ ਗੁਰਸ਼ੇਰ, ਬਾਏ ਬਾਏ। ਹਾਂ, ਦੇਖ ਲਓ ਸਰਦਾਰ ਜੀ ਨਹਾ ਕੇ ਤਿਆਰ ਘੁੰਮਣ ਜਾਣ ਨੂੰ ਬਰਮ ਬਰਮ ਤੇ। ਗੁਰਸ਼ੇਰ, ਕਿੱਥੇ ਜਾਣਾ ਪੁੱਤ? ਜਾਣ ਲਈ ਤਿਆਰ ਰਹਿੰਦਾ ਹਰ ਟਾਈਮ। ਗੁਰਸ਼ੇਰ, ਕਿੱਥੇ ਜਾਣਾ? ਗੁਰਸ਼ੇਰ, ਕਿੱਥੇ ਜਾਣਾ ਪੁੱਤ?
ਮੇਰਾ ਸੀ ਜਿਹੜਾ ਡੈਡੀ ਨੂੰ ਦਿੱਤਾ।
ਗੁਰਸ਼ੇਰ ਸਿੰਘ ਡਰਾਈਵ ਕਰਦੇ ਹੋਏ, ਹੋਰ ਕੀ, ਗੱਡੀ ਚਲਾ ਰਿਹਾ। ਉਹ ਦੇਖ, ਮੁੰਡਾ ਗੱਡੀ ਚਲਾਉਂਦਾ ਆਪਣੇ ਪਾਪਾ ਨਾਲ। ਹਾਂ, ਬਰਰ। ਅੱਜ ਮੈਂ ਗੁਰਸ਼ੇਰ ਦਾ ਬਲੌਗ ਹੁਣ ਕੰਟੀਨਿਊ ਕਰਨ ਲੱਗੀ ਹਾਂ ਜੀ, ਕਿਉਂਕਿ ਗੁਰਸ਼ੇਰ ਨੂੰ ਫੀਵਰ ਹੋ ਗਿਆ ਤੇ ਬਿਮਾਰ ਆ, ਬਸ ਰੋਈ ਰੋਈ ਜਾਂਦਾ, ਚੁੱਪ ਨਹੀਂ ਕਰਦਾ ਹੈਗਾ। ਇਸ ਕਰਕੇ ਅੱਜ ਬਲੌਗ ਨੂੰ ਹੁਣ ਕੰਟੀਨਿਊ ਕਰਨ ਲੱਗੀ ਹਾਂ। ਅੱਜ ਬਿਲਕੁਲ ਵੀ ਚੁੱਪ ਨਹੀਂ ਕਰ ਰਿਹਾ। ਹਾਂਜੀ ਪੁੱਤ, ਮੰਮੀ ਆ ਸੀ ਪੁੱਤ, ਮੰਮਾ। ਗੁਰਸ਼ੇਰ, ਹਾਂਜੀ, ਆਜੋ। ਅੱਜ ਇਹ ਠੀਕ ਨਹੀਂ ਹੈਗਾ ਤੁਹਾਡਾ ਆਪਣਾ ਗੁਰਸ਼ੇਰ, ਅੱਜ ਬਿਮਾਰ ਹੋ ਗਿਆ, ਫੀਵਰ। ਅੱਜ ਹੁਣ ਥੋੜਾ ਜਿਹਾ ਖੇਲਣ ਲੱਗਿਆ।
ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਗੁਰਸ਼ੇਰ ਹੁਣ ਖੇਡਣ ਲੱਗੇ ਆ ਥੋੜਾ ਜਿਹਾ। ਹਾਂਜੀ, ਕੀ ਹੋ ਗਿਆ ਮੇਰੇ ਸੋਹਣੇ ਪੁੱਤ ਨੂੰ ਅੱਜ? ਫੀਵਰ ਹੋ ਗਿਆ, ਬੁਖਾਰ ਹੋ ਗਿਆ ਪੁੱਤ ਨੂੰ। ਹਾਂਜੀ ਗੁਰਸ਼ੇਰ, ਕੀ ਹੋਇਆ ਪੁੱਤ? ਦੇਖਿਓ ਗੁਰਸ਼ੇਰ, ਦੇਖਿਓ ਅੱਜ ਮੰਮੀ ਵੀ ਨਹੀਂ ਹੈਗੇ। ਫਿਰ ਜਦੋਂ ਕਿਤੇ ਮੰਮੀ ਚਲੇ ਜਾਂਦੇ ਨੇ, ਫਿਰ ਇਹ ਮੰਮੀ ਬਿਨਾਂ ਜੀ ਵੀ ਨਹੀਂ ਲਾਉਂਦਾ ਹੈਗਾ। ਹਾਂਜੀ ਹਾਂਜੀ, ਦੇਖੋ ਜੀ ਗੁਰਸ਼ੇਰ ਸਿੰਘ ਸਟੱਡੀ ਕਰਦੇ ਹੋਏ, ਗੁਰਸ਼ੇਰ ਪੜ੍ਹ ਰਿਹਾ ਹੈ। ਕਿਵੇਂ ਪੁੱਤ ਗੁਰਸ਼ੇਰ, ਕੀ ਕਰਦੇ ਨੇ, ਪੜ੍ਹਦੇ ਨੇ? ਅੱਜ ਦਾ ਬਲੌਗ ਅਸੀਂ ਇੱਥੇ ਐਂਡ ਕਰਨ ਲੱਗੇ ਹਾਂ ਜੀ। ਜੇ ਸਾਡਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।